ਇਸ ਤੋਂ ਬਾਅਦ ਅਸੀਂ ਆਪ ਜਿਹੜੇ ਪ੍ਰੋਗਰਾਮ ਨੇ ਉਹਨੂੰ ਆਪਣੇ ਅੰਤ ਵੱਲ ਨੂੰ ਲੈ ਕੇ ਜਾਂਦੇ ਹਾਂ। ਜਾਂਦੇ ਹੋਏ ਅਸੀਂ ਤੁਹਾਡੇ ਤੋਂ ਅਪਡੇਟ ਲੈ ਲਈਏ ਕਿ ਕੌਮੀ ਇਨਸਾਫ ਮੋਰਚਾ, ਲਗਾਤਾਰ ਅਸੀਂ ਉਹਦੀ ਆਪਣੇ ਪ੍ਰੋਗਰਾਮਾਂ ਦੇ ਵਿੱਚ ਗੱਲ ਕਰਦੇ ਰਹੇ ਹਾਂ। ਸੋ ਕੀ ਲੱਗਦਾ ਵਾ ਕਿ ਬਾਪੂ ਸੂਰਤ ਸਿੰਘ ਖਾਲਸਾ ਉੱਥੇ ਉਹਨਾਂ ਦੇ ਜਾਣ ਦੇ ਅਸਾਰ ਹੈਗੇ ਆ? ਪਿਛਲੇ ਦਿਨੀ ਮੁਲਾਕਾਤ ਵੀ ਉਹਨਾਂ ਦੇ ਨਾਲ ਕਰਕੇ ਆਏ ਹੋ, ਕਿਸ ਤਰੀਕੇ ਦਾ ਜਿਹੜਾ ਵਾ ਉਹਨਾਂ ਵੱਲੋਂ ਸੁਣਨ ਨੂੰ ਮਿਲਿਆ ਕਿ ਇਸ ਮਸਲੇ ਤੇ ਕਿਸ ਤਰੀਕੇ ਦੇ ਨਾਲ ਆਪਦੀ ਆਵਾਜ਼ ਰੱਖਣਗੇ?
ਬਾਪੂ ਸੂਰਤ ਸਿੰਘ ਖਾਲਸਾ ਮਨੋਂ ਇਹ ਚਾਹੁੰਦਾ ਕਿ ਮੈਂ ਚੰਡੀਗੜ੍ਹ ਆ ਜਿਹੜਾ ਮੋਰਚੇ ਦੇ ਵਿੱਚ ਸ਼ਾਮਲ ਹੋਵਾਂ, ਪਰੰਤੂ ਕਿਉਂਕਿ ਅਜੇ ਉਹਦੀ ਸਿਹਤ ਆਗਿਆ ਨਹੀਂ ਦਿੰਦੀ, ਇਸ ਕਰਕੇ ਉਹ ਇਹ ਵੀ ਮਤਲਬ ਆਪਣੀ ਸਿਹਤ ਵੱਲ ਵੀ ਵੇਖ ਰਿਹਾ। ਸੋ ਮੈਨੂੰ ਲੱਗਦਾ ਕਿ ਆਉਣ ਵਾਲੇ 10-15 ਦਿਨਾਂ ਦੇ ਵਿੱਚ ਉਹ ਚੰਡੀਗੜ੍ਹ ਇਨਸਾਫ ਮੋਰਚੇ 'ਚ ਸ਼ਾਮਲ ਹੋਊਗਾ। ਪਰੰਤੂ ਜਿੱਥੋਂ ਤੱਕ ਚੰਡੀਗੜ੍ਹ ਇਨਸਾਫ ਮੋਰਚੇ ਦੀ ਗੱਲ ਆ, ਜਿਹੜੀ ਉੱਥੇ ਇੱਕ ਰਵਾਇਤ ਚੱਲਣੀ ਸ਼ੁਰੂ ਹੋ ਗਈ ਆ ਕਿ ਮੈਂ ਵੀ ਦਿਖਾਈ ਦੇਤੀ, ਤੁਸੀਂ ਵੀ ਦਿਖਾਈ ਦੇਤੀ, ਉਹਨੇ ਵੀ ਦਿਖਾਈ ਦੇਤੀ, ਇਹ ਇਸ ਤਰ੍ਹਾਂ ਨਹੀਂ ਚੱਲਣਾ ਹੈਗਾ। ਜਿਹੜਾ ਕੌਮ ਦਾ ਪ੍ਰਭਾਵ ਆ ਸਰਕਾਰ ਦੇ ਉੱਤੇ ਉਦੋਂ ਤੱਕ ਨਹੀਂ ਪੈਣਾ ਜਦੋਂ ਤੱਕ ਦਿਨੇ ਗਿਣਤੀ 20,000 ਨਹੀਂ ਹੁੰਦੀ, ਰਾਤ ਨੂੰ ਗਿਣਤੀ 10,000 ਨਹੀਂ ਹੁੰਦੀ। ਮੈਂ ਆਪਣੇ ਚੈਨਲ ਤੇ ਇਹ ਦਾਅਵਾ ਕਰਦਾ ਕਿ ਜਿਸ ਦਿਨ ਦਿਨ ਦੀ ਗਿਣਤੀ 20,000 ਪਹੁੰਚ ਗਈ, ਰਾਤ ਦੀ ਗਿਣਤੀ 10,000 ਪਹੁੰਚ ਗਈ, ਸਰਕਾਰ ਗੋਡੇ ਟੇਕੂਗੀ।
ਜੀ, ਬਹੁਤ ਬਹੁਤ ਧੰਨਵਾਦ।